ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਬਿਲਕੁਲ ਸਿੰਪਲ ਰੈਸਪੀ। ਜੇਕਰ ਘਰ ਵਿੱਚ ਕੋਈ ਦਾਲ ਸਬਜ਼ੀ ਨਾ ਹੋਵੇ ਤਾਂ ਤੁਸੀਂ ਇਹ ਰੈਸਪੀ ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਇਹਦੇ ਲਈ ਆਪਾਂ ਲਈਆਂ ਜੀ ਸੁੱਕੀਆਂ ਲਾਲ ਮਿਰਚਾਂ ਤੇ ਆਪਾਂ ਇੱਕ ਗੰਢੀ ਲਸਣ ਦੀ ਲਈ ਹੈ ਤੇ ਦੋ ਆਪਾਂ ਪਿਆਜ਼ ਲਏ। ਇਹਨਾਂ ਨੂੰ ਇਸ ਤਰੀਕੇ ਨਾਲ ਜਿਹੜਾ ਮੋਟੇ-ਮੋਟੇ ਕੱਟ ਲੈਣਾ। ਇਹਨਾਂ ਨੂੰ ਇਸ ਤਰੀਕੇ ਨਾਲ ਆਪਾਂ ਹੁਣ ਜਿਹੜਾ ਮਿਕਸੀ ਦੇ ਵਿੱਚ ਪਾ ਕੇ ਜਿਹੜਾ ਚੰਗੀ ਤਰ੍ਹਾਂ ਇਹਨਾਂ ਦਾ ਪੇਸਟ ਬਣਾ ਲਾਂਗੇ। ਮਿਕਸੀ ਦੇ ਵਿੱਚ ਆਪਾਂ ਤਿੰਨਾਂ ਚੀਜ਼ਾਂ ਨੂੰ ਪਾ ਲਿਆ ਤੇ ਹੁਣ ਇਹਨਾਂ ਨੂੰ ਆਪਾਂ ਇਸੇ ਤਰੀਕੇ ਨਾਲ ਉੱਪਰ ਢੱਕਣ ਲਗਾ ਕੇ ਇਹਨਾਂ ਦਾ ਪੇਸਟ ਬਣਾ ਲੈਣਾ। ਇਹਦੇ ਵਿੱਚ ਥੋੜ੍ਹੀ ਤੁਸੀਂ ਥੋੜ੍ਹਾ ਜਿਹਾ ਪਾਣੀ ਐਡ ਕਰ ਸਕਦੇ ਹੋ, ਫਿਰ ਜਿਹੜਾ ਪੇਸਟ ਆ ਵਧੀਆ ਬਣ ਜਾਊਗਾ। ਦੋ ਕੁ ਚਮਚੇ ਪਾਣੀ ਦੇ ਪਾ ਸਕਦੇ ਹੋ ਇਹਦੇ 'ਚ। ਹੁਣ ਆਪਾਂ ਪੇਸਟ ਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਲਵਾਂਗੇ। ਇਸ ਤਰੀਕੇ ਨਾਲ ਆਪਾਂ ਜਿਹੜਾ ਸਾਰਾ ਪੇਸਟ ਹੈ ਇਹਨੂੰ ਚੰਗੀ ਤਰ੍ਹਾਂ ਇੱਕ ਕੌਲੀ ਦੇ ਵਿੱਚ ਕੱਢ ਲਿਆ। ਇਸ ਤਰ੍ਹਾਂ ਦਾ ਬਣ ਗਿਆ ਇਹ। ਹੁਣ ਆਪਾਂ ਇਹਦੇ ਲਈ ਆਪਾਂ ਇੱਕ ਕੜਾਹੀ ਲੈਣੀ ਹੈ, ਇਹਦੇ ਵਿੱਚ ਆਪਾਂ ਜਿਹੜਾ ਤਿੰਨ ਤੋਂ ਚਾਰ ਚਮਚ ਸਰ੍ਹੋਂ ਦਾ ਤੇਲ ਪਾਵਾਂਗੇ। ਸਰ੍ਹੋਂ ਦਾ ਤੇਲ 'ਚ ਹੀ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਇਹ। ਸਰ੍ਹੋਂ ਦਾ ਤੇਲ ਆ ਜਿਹੜਾ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਪੇਸਟ ਬਣਾਇਆ ਸੀਗਾ ਇਹਨੂੰ ਇਹਦੇ ਵਿੱਚ ਐਡ ਕਰ ਲਾਂਗੇ। ਇਹਨੂੰ ਦੋ ਤੋਂ ਤਿੰਨ ਮਿੰਟ ਤੱਕ ਜਿਹੜਾ ਘੱਟ ਫਲੇਮ 'ਤੇ ਇਸੇ ਤਰ੍ਹਾਂ ਜਿਹੜਾ ਫਰਾਈ ਕਰ ਲਾਂਗੇ। ਬਹੁਤ ਹੀ ਜ਼ਿਆਦਾ ਵਧੀਆ ਤੇ ਟੇਸਟੀ ਬਣਦੀ ਹੈ ਤੇ ਬਿਲਕੁਲ ਹੈਲਦੀ ਆ, ਕਿਉਂਕਿ ਇਹਦੇ ਵਿੱਚ ਲਸਣ ਦਾ ਯੂਜ਼ ਕੀਤਾ ਆਪਾਂ। ਲਸਣ ਆ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ ਮੰਨੀ ਜਾਂਦੀ ਹੈ ਜਿਹੜੀ ਸਿਹਤ ਲਈ। ਇਸ ਤਰੀਕੇ ਨਾਲ ਆਪਾਂ ਇਹਨੂੰ ਫਰਾਈ ਕਰ ਲੈਣਾ ਸਰ੍ਹੋਂ ਦੇ ਤੇਲ 'ਚ। ਜਿਸ ਤਰ੍ਹਾਂ ਆਪਾਂ ਸਬਜ਼ੀ ਨੂੰ ਤੜਕਾ ਲਗਾਉਂਦੇ ਹਾਂ, ਉਸੇ ਤਰ੍ਹਾਂ ਇਹਨੂੰ ਤੜਕਾ ਲਗਾ ਲਾਂਗੇ। ਹੁਣ ਜਿਹੜੀ ਆਪਾਂ ਦੋ ਤਿੰਨ ਮਿੰਟ ਤੱਕ ਇਹਨੂੰ ਫਰਾਈ ਕਰ ਚੁੱਕੇ ਹਾਂ, ਜਿਹੜਾ ਤੇਲ ਹੈਗਾ ਤੜਕੇ ਨੇ ਛੱਡਣਾ ਸ਼ੁਰੂ ਕਰਤਾ ਇਹਨੇ। ਹੁਣ ਆਪਾਂ ਇਹਦੇ ਵਿੱਚ ਹੈਗਾ ਸਿਰਫ ਨਮਕ ਐਡ ਕਰਾਂਗੇ ਟੇਸਟ ਦੇ ਅਕੋਰਡਿੰਗ, ਕਿਉਂਕਿ ਲਾਲ ਮਿਰਚ ਆਪਾਂ ਪਹਿਲਾਂ ਹੀ ਐਡ ਕਰ ਲਈ ਵਿੱਚ ਸੁੱਕੀ ਲਾਲ ਮਿਰਚ। ਇਹਦੇ ਵਿੱਚ ਇਕੱਲਾ ਆਪਾਂ ਨਮਕ ਐਡ ਕੀਤਾ ਟੇਸਟ ਦੇ ਅਕੋਰਡਿੰਗ। ਫਿਰ ਤੋਂ ਆਪਾਂ ਇੱਕ ਦੋ ਮਿੰਟ ਤੱਕ ਇਹਨੂੰ ਜਿਹੜਾ ਮਿਕਸ ਕਰਦੇ ਰਵਾਂਗੇ। ਹੁਣ ਆਪਣਾ ਜਿਹੜਾ ਚਟਨੀ ਹੈਗੀ ਇਹ ਬਣ ਕੇ ਤਿਆਰ ਹੋ ਚੁੱਕੀ ਹੈ ਤੇ ਇਹਨੂੰ ਤੁਸੀਂ ਰੋਟੀ ਪਰਾਠੇ ਨਾਲ ਜਿਹੜਾ ਯੂਜ਼ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਇੱਕ ਵਾਰੀ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਨਾ। ਜੇਕਰ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ ਤੇ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਆ ਤੁਹਾਡੇ ਨਾਲ ਸ਼ੇਅਰ ਕਰ ਸਕਾਂ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।